ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਬਈ, ਠੀਕ ਠਾਕ ਸਾਰੇ? ਲੈ ਮਿੱਤਰੋ, ਆਪਾਂ ਨੂੰ ਘੱਟੋ ਘੱਟ dairy farm ਦਾ ਕੰਮ ਕਰਦੇ ਨੂੰ ਚਾਰ ਕੁ ਮਹੀਨੇ ਹੋ ਗਏ। ਚਾਰ ਕੁ ਮਹੀਨੇ ਦੇ ਵਿੱਚ ਵਿੱਚ ਜਿਹੜਾ ਜ਼ਰੂਰੀ ਦਾ ਖਰਚਾ, ਉਹ ਕੀ ਕੀ ਖਰਚਾ ਆਉਂਦਾ ਤੇ ਕਿਹੜਾ ਕਿਹੜਾ ਖਰਚਾ ਜਿਹੜਾ ਆਪਾਂ ਘਟਾ ਸਕਦੇ ਹਾਂ, ਜਾਣੀ ਕਿ ਆਪਾਂ ਆਪਦਾ ਬਣਾ ਸਕਦੇ ਹਾਂ, ਫੀਡ ਵਗੈਰਾ ਹੁੰਦਾ ਗਾ। ਤੇ ਬਾਕੀ ਅੱਜ ਆਪਾਂ ਇਹੀ ਗੱਲ ਕਰਾਂਗੇ ਵੀ ਜਿਹੜਾ dairy farm ਤੇ ਕਿੰਨਾ ਖਰਚਾ ਆਉਂਦਾ ਹੈਗਾ ਤੇ ਕਿੰਨੇ ਕੁ ਪਰਸੈਂਟ ਆਪਾਂ ਨੂੰ ਬਚਤ ਹੁੰਦੀ ਆ, ਕਿੰਨੇ ਕੁ ਪਰਸੈਂਟ ਖਰਚਾ ਆਉਂਦਾ। ਪਹਿਲਾਂ ਮੇਨ ਗੱਲ ਤਾਂ ਆ ਗਈ ਦੇਖੋ ਆਪਣੇ ਹਰੇ ਚਾਰੇ ਦੀ। ਜਿਵੇਂ ਆਪਣਾ ਹਰਾ ਚਾਰਾ ਗਾ, ਇਹ ਤਾਂ ਜਿਵੇਂ ਸਾਡਾ ਘਰ ਦਾ ਹੀ ਹੁੰਦਾ ਗਾ, ਇਹ 'ਤੇ ਸਾਡਾ ਕੋਈ ਖਰਚ ਨਹੀਂ ਆਉਂਦਾ ਹੈਗਾ। ਬਾਕੀ ਜਿਹੜਾ ਬੀਜ ਉਹ ਹੁੰਦੀ ਆਪਣੀ ਬਿਜਾਈ ਵਗੈਰਾ ਤੇ ਬੀਜ ਵਗੈਰਾ ਲਿਆਉਣ ਦਾ, ਉਹ 'ਤੇ ਹੀ ਹੁੰਦਾ ਖਰਚ ਜਿਹੜਾ ਵੀ ਹੁੰਦਾ ਥੋੜ੍ਹਾ ਬਹੁਤਾ। ਬਾਕੀ ਮੇਨ ਖਰਚਾ ਆਉਂਦਾ ਹੈਗਾ ਫੀਡ ਦਾ। ਫੀਡ ਦਾ ਹੁੰਦਾ ਮੇਨ ਖਰਚਾ, ਕਿਉਂਕਿ ਜਿਹੜਾ ਫੀਡ ਆ ਹਾਲੇ ਆਪਾਂ ਘਰ ਦੀ ਤਿਆਰ ਨਹੀਂ ਕਰ ਰਹੇ ਹੈਗੇ ਫੀਡ। ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਫੀਡ ਆ ਉਹ ਅਸੀਂ ਆਪਦੀ ਆਪ ਬਣਾਉਣ ਲੱਗਾਂਗੇ ਥੋੜ੍ਹੇ ਥੋੜ੍ਹੇ ਟਾਈਮ ਤੱਕ। ਫਿਲਹਾਲ ਤਾਂ ਫੀਡ ਹਾਲੇ ਬਾਹਰੋਂ ਹੀ ਆਉਂਦਾ ਗਾ ਤੇ ਜਿਹੜਾ ਮੇਨ ਖਰਚਾ ਆਉਂਦਾ ਉਹ ਬਾਈ ਫੀਡ ਦਾ ਆਉਂਦਾ ਗਾ। ਬਾਕੀ ਆ ਪਸ਼ੂਆਂ ਦਾ ਹੋ ਗਿਆ, ਜਿਵੇਂ ਕਈ ਵਾਰ ਪਸ਼ੂ ਆਪਣਾ ਵੀ ਬਿਮਾਰ ਹੋ ਜਾਂਦਾ ਹਨਾ, ਜਿਵੇਂ ਪਿੱਛੇ ਸਾਡੀ ਉਹ ਆਪਣਾ ਕੀ ਕਹਿੰਦੇ ਬੈੜੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ ਯਾਰ, ਇੱਕ ਸੌ ਦੋ ਬੁਖਾਰ ਹੋਇਆ ਉਹਨੂੰ। ਉਦੋਂ ਜਿਹੜੇ ਉਹ ਖਰਚੇ ਨੇ ਉਹ ਚੱਲ ਇੱਕ ਐਕਸਟਰਾ ਖਰਚੇ ਆ ਜਾਂਦੇ ਨੇ, ਪਰ ਉਹ ਵੀ ਖਰਚੇ ਆਉਂਦੇ ਨੇਗੇ, ਉਹ ਆਪਾਂ ਨੂੰ ਫਿਰ ਵਿੱਚ ਗਿਣਨੇ ਪੈਂਦੇ ਨੇ। ਜਿਵੇਂ ਇਸ ਮਹੀਨੇ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਆਪਣੇ ਜਿਹੜੇ ਇੱਕ ਬੈੜੀ ਆ, ਚਾਰ ਮੈਸਾਂ ਨੇ, ਵਧੀਆ ਤੰਦਰੁਸਤ ਸੀਗੀਆਂ। ਸੋ ਉਹੀ ਉਹੀ ਆਪਾਂ ਨੂੰ ਉਹ ਖਰਚਾ, ਇਹਦੇ ਆਪਾਂ ਨੂੰ ਕੋਈ ਖਰਚਾ ਨਹੀਂ ਆਇਆ ਹੈਗਾ। ਬਸ ਇੱਕ ਸਾਡੇ ਉਹਨੂੰ ਕੀ ਕਹਿੰਦੇ ਬੈੜੇ ਬੈੜੇ ਨੂੰ ਬੁਖਾਰ ਹੋਇਆ ਸੀ ਵਿਚਾਰੇ ਨੂੰ ਨਾ ਯਾਰ, ਕੀ ਕਹਿੰਦੇ ਲੰਗੜਾ ਬੁਖਾਰ ਹੋ ਗਿਆ ਸੀ, ਫਿਰ ਉਹਦੇ ਟੀਕੇ ਟੂਕੇ ਲੱਗੇ, ਉਹ ਖਰਚਾ ਹੋ ਗਿਆ। ਬਾਕੀ ਆਪਣਾ ਕਿੰਨਾ ਖਰਚਾ ਆਉਂਦਾ, ਕਿੰਨਾ ਫੀਡ ਪੈਂਦਾ ਗਾ, ਉਹ ਆਪਾਂ ਗੱਲ ਕਰਦੇ ਹਾਂ ਸਾਰੀ। ਅੱਜ ਅਸੀਂ ਸਾਰਾ ਕੁਝ ਬਾਈ ਨੋਟ ਕਰਿਆ ਹੈਗਾ। ਹੁਣ ਪਹਿਲਾਂ ਜਿਵੇਂ ਦਸੀ ਦਾ ਹਿਸਾਬ ਹੁੰਦਾ ਸੀ, ਹੁਣ ਅਸੀਂ ਹਿਸਾਬ ਕਰਦੇ ਹਾਂ ਮਹੀਨੇ ਤੇ। ਸਾਰੇ ਐਕਸਪੈਂਸਿਵ ਇੱਕ ਮਹੀਨੇ ਬਾਅਦ ਕੀ ਕੀ ਖਰਚਾ ਆਉਂਦਾ ਮੈਸਾਂ ਤੇ ਹਨਾ, ਜੋ ਵੀ ਦਵਾਈ ਬੂਟੀ ਦਾ, ਕੋਈ ਫੀਡ ਵਗੈਰਾ ਪਾਉਣੀ ਆ, ਕੋਈ ਕੈਲਸ਼ੀਅਮ ਵਗੈਰਾ ਪਾਉਣਾ ਗਾ, ਉਹ ਸਾਰਾ ਲਿਖਿਆ ਜਾਂਦਾ। ਤੇ ਫਿਰ ਜਿਹੜਾ ਆਪਾਂ ਦੁੱਧ ਪੈਂਦਾ ਉਹ 'ਚੋਂ ਕੀ ਬਚਤ ਆਉਂਦੀ ਆ, ਸਾਰਾ ਖਰਚਾ ਕੱਢ ਕੇ ਫਿਰ ਆਪਣੀ ਇਨਕਮ ਸੋਰਸ ਪਤਾ ਲੱਗਦਾ ਵੀ ਤੁਸੀਂ ਕੀ ਕਮਾ ਰਹੇ ਹੋ, ਕਿੰਨੇ ਪਰਸੈਂਟ ਕਮਾ ਰਹੇ ਹੋਗੇ। ਮੇਨ ਗੱਲ ਜੇ ਆਪਾਂ ਦੁੱਧ ਦੀ ਗੱਲ ਕਰੀਏ, ਮੇਨ ਗੱਲ ਦੁੱਧ ਦੀ ਰੇਟ ਤੇ ਆ, ਤੁਹਾਨੂੰ ਕੀ ਰੇਟ ਮਿਲਦਾ ਦੁੱਧ ਦਾ। ਤੇ ਹੁਣ ਪਿੱਛੇ ਜੇ ਅਸੀਂ ਹੁਣ ਆਪਦਾ ਦੇਸੀ ਘਿਓ ਵੀ ਕੱਢਣ ਲੱਗੇ ਘਰ ਦਾ, ਉਹਦੇ ਕਰਕੇ ਜਿਹੜਾ ਸਾਡਾ ਇਨਕਮ ਸੋਰਸ ਆ ਉਹ ਵੱਧ ਗਿਆ। ਜਿਹੜਾ ਕੀ ਕਹਿੰਦੇ ਆਪਣਾ ਖਰਚਾ ਵਗੈਰਾ ਉਹ ਉੱਥੇ ਹੀ ਆ, ਖਰਚਾ ਨਹੀਂ ਵਧਿਆ। ਆਪਾਂ ਕੀ ਕਹਿੰਦੇ ਦੁੱਧ ਤੋਂ ਜਿਹੜੇ ਉਹਦੇ ਪ੍ਰੋਡਕਟ ਨੇਗੇ ਉਹ ਤਿਆਰ ਕਰ ਰਹੇ ਹਾਂਗੇ ਤੇ ਉਹ ਵੇਚ ਰਹੇ ਅੱਗੇ। ਜੇ ਤੁਸੀਂ ਵੀ ਆਪਣੇ ਦੁੱਧ ਦੇ ਪ੍ਰੋਡਕਟ ਤਿਆਰ ਕਰੋਗੇ, ਉਹ ਅੱਗੇ ਵੇਚੋਗੇ, ਤੁਹਾਨੂੰ ਜਿਹੜਾ ਤੁਹਾਡਾ ਇਨਕਮ ਸੋਰਸ ਆ ਉਹ ਥੋੜ੍ਹਾ ਜ਼ਿਆਦਾ ਵਧੀਆ ਵਗ ਜਾਊਗਾ ਹਨਾ। ਤੇ ਬਾਕੀ ਗੱਲ ਹੋਰ, ਜੇ ਜਿਵੇਂ ਆਪਾਂ dairy farm ਦਾ ਕੰਮ ਸਟਾਰਟ ਕਰਨਾ, ਪਹਿਲਾਂ ਵੀਰੇ ਕਲਾਇੰਟ ਲੱਭੋ, ਠੀਕ ਹੈ, ਉਹਨਾਂ ਨਾਲ ਆਪਣੀ ਗੱਲਬਾਤ ਕਰੋ, ਫਿਰ ਸ਼ੁਰੂ ਕਰੋ dairy farm. ਜੇ ਤੁਸੀਂ ਜਿਵੇਂ ਅੱਜ ਤੁਸੀਂ dairy farm ਸ਼ੁਰੂ ਕਰਨਾ, ਤੁਸੀਂ ਗੱਲ ਦਸ ਬਾਰਾਂ ਮੈਸਾਂ ਤੋਂ ਤਿਆਰ ਕਰ ਰਹੇ ਹੋ, ਫਿਰ ਤੁਹਾਨੂੰ ਪਹਿਲਾਂ ਕਲਾਇੰਟ ਲੱਭੋ, ਗਾਹਕ ਲੱਭ ਕੇ ਫਿਰ ਤੁਸੀਂ ਜਾਣਕਾਰੀ ਵਗੈਰਾ ਦਿਓ ਉਹਨਾਂ ਨੂੰ ਵੀ ਸਾਡੇ ਦੁੱਧ ਦਾ ਅਸੀਂ ਇਹ ਪ੍ਰੋਡਕਟ ਤਿਆਰ ਕਰਦੇ ਹਾਂ। ਜਿਵੇਂ ਹੁਣ ਸਾਡਾ ਤਾਂ ਸ਼ੁਰੂ ਦੀ ਕੰਮ ਆ, ਪਹਿਲਾਂ ਚਲੋ ਦੋਧੀ ਨੂੰ ਪੈਂਦਾ ਰਿਹਾ ਦੁੱਧ, ਦੋਧੀ ਨੂੰ ਹੁਣ ਵੀ ਜਾਂਦਾ, ਜਿਹੜਾ ਬਚਿਆ ਦੁੱਧ ਆ ਉਹ ਅਸੀਂ ਫਿਰ ਉੱਧਰ ਪਾ ਦਿੰਦੇ ਹਾਂ। ਬਾਕੀ ਪਿੰਡ ਵਗੈਰਾ 'ਚ ਲੱਗਿਆ ਹੋਇਆ, ਸ਼ਹਿਰ ਸ਼ੁਹਰ 'ਚ ਵਗ ਜਾਂਦਾ ਬਾਕੀ ਜਿਹੜਾ ਦੁੱਧ ਹੈਗਾ। ਮੇਨ ਗੱਲ ਤਾਂ ਫਿਰ ਇਹੀ ਆ, ਕੋਈ ਵੀ ਚੀਜ਼ ਆਪਾਂ ਤਿਆਰ ਕਰਦੇ ਹਾਂ, ਆਪਣਾ ਅੱਗੇ ਉਹਦਾ ਪ੍ਰੋਡਕਟ ਤਿਆਰ ਕਰਦੇ ਹਾਂ, ਵੈਸੇ ਤਾਂ ਆਪਾਂ ਨੂੰ ਉਹੀ ਕਰਨਾ ਚਾਹੀਦਾ। ਹੁਣ ਤੁਹਾਨੂੰ ਮੈਂ ਫੀਡ ਦਾ ਖਰਚਾ ਦੱਸਦਾ, ਫੀਡ ਦੇ ਸਾਡੇ ਕਿੰਨੇ ਥੈਲੇ ਲੱਗੇ ਨੇ, ਸਾਰਾ ਕੁਝ ਅਸੀਂ ਨੋਟ ਕਰਕੇ ਰੱਖ ਦਿਆਂਗੇ। ਤੇ ਜਿਹੜਾ ਵੀ ਫੀਡ ਦਾ ਖਰਚਾ ਆਉਂਦਾ ਗਾ ਆਪਣਾ ਵੀਰੇ ਸਾਰਾ ਕੀ ਕਹਿੰਦੇ ਕੁੱਲ ਮਿਲਾ ਕੇ ਖਰਚਾ ਜਿਹੜਾ ਆਉਂਦਾ ਉਹ ਆਉਂਦਾ ਪੱਚੀ ਤੋਂ ਤੀਹ ਪਰਸੈਂਟ। ਉਹਦੇ ਵਿੱਚ ਆਪਣੀ ਖਲ ਆ ਜਾਂਦੀ ਆ, ਲਾਈਟ ਦਾ ਖਰਚਾ ਤੇ ਪਸ਼ੂ ਵਗੈਰਾ ਦੀ ਕਈ ਵਾਰ ਦਵਾਈਆਂ ਦਵਾਈਆਂ ਦੀ ਲੋੜ ਪੈਂਦੀ ਆ, ਉਹਦਾ ਖਰਚਾ। ਤੇ ਅਸੀਂ ਕੋਈ ਸੀਰੀ ਵਗੈਰਾ ਰੱਖਿਆ ਨਹੀਂ ਹੋਇਆ ਹਲੇ, ਕਿਉਂਕਿ ਅਸੀਂ ਹਲੇ ਆਪ ਹੀ ਸਾਂਭ ਰਹੇ ਹਾਂ। ਇੰਨੇ ਚਾਰ ਪੰਜ ਡੰਗਰਾਂ ਨੂੰ ਸਾਂਭਣਾ ਕੋਈ ਬਾਹਲੀ ਵੱਡੀ ਗੱਲ ਤਾਂ ਹੈ ਨਹੀਂ, ਬੰਦਾ ਆਪ ਵੀ ਕਰ ਸਕਦਾ ਹੈਗਾ ਇਹ। ਜਿਵੇਂ ਸਾਡੇ ਪੱਠੇ ਵਗੈਰਾ ਸਾਰੇ ਸਾਡੇ ਆਪਦੇ ਨੇਗੇ, ਤੂੜੀ ਆਪਦੀ ਹੈ ਸਾਡੀ, ਉਹ ਸਾਡਾ ਖਰਚਾ ਹੈ ਨਹੀਂ ਇਹਦੇ ਵਿੱਚ। ਜੇ ਆਪਾਂ ਉਹ ਖਰਚਾ ਵਿੱਚ ਲਾ ਕੇ ਚੱਲੀਏ ਵੀ ਜਿਵੇਂ ਤੁਸੀਂ ਬੰਦਾ ਵੀ ਰੱਖਣਾ, ਤੁਸੀਂ ਤੁਹਾਡਾ ਹਰਾ ਚਾਰਾ ਵੀ ਬਾਹਰੋਂ ਲੈ ਕੇ ਆ ਰਹੇ ਹੋ, ਤੂੜੀ ਵੀ ਤੁਸੀਂ ਬਾਹਰੋਂ ਲੈ ਕੇ ਆ ਰਹੇ ਹੋ ਵੀਰੇ, ਫੇਰ ਤੁਹਾਡਾ ਖਰਚਾ ਜਾਂਦਾ ਹੈਗਾ ਘੱਟੋ ਘੱਟ ਪੰਜਾਹ ਪਰਸੈਂਟ। ਤੁਹਾਨੂੰ ਫੇਰ ਤੁਹਾਨੂੰ ਅੱਧ ਬਚਦਾ, ਉਹ ਵੀ ਅੱਧ ਤਾਂ ਬਚਦਾ ਜੇ ਜਿਹੜਾ ਤੁਹਾਡਾ ਦੁੱਧ ਆ ਜੇ ਉਹ ਚੰਗੇ ਰੇਟ ਤੇ ਪੈ ਰਿਹਾ, ਪਝੱਤਰ ਤੋਂ ਅੱਸੀ ਰੁਪਏ ਜਾ ਰਿਹਾ ਹੈਗਾ ਤਾਂ ਬਚਦਾ ਉਹ ਵੀ। ਬਾਕੀ ਜੇ ਤੁਸੀਂ ਦੁੱਧ ਦੇ ਪ੍ਰੋਡਕਟ ਬਣਾ ਰਹੇ ਹੋ ਉਹ ਸਭ ਤੋਂ ਵਧੀਆ ਗੱਲ ਆ ਯਾਰ। ਤੇ ਇੱਕ ਗੱਲ ਹੋਰ ਹਨਾ, ਕੋਈ ਗੱਲ ਹੋਰ ਦੱਸਣੀ ਸੀ, ਬਹੁਤ ਜ਼ਰੂਰੀ ਗੱਲ ਹੋ ਗਈ। ਜਿਵੇਂ ਕਈ ਲੋਨ ਤੇ ਲੈ ਕੇ ਸ਼ੁਰੂ ਕਰਦੇ ਨੇਗੇ, ਆਪਣਾ ਕੋਈ ਵੀ ਡੰਗਰ ਤੇ ਕੋਈ ਲੋਨ ਨਹੀਂ ਹੈਗਾ, ਇਹ ਸਭ ਫ੍ਰੀ ਨੇਗੀਆਂ ਲੋਨ ਪੱਖੋਂ, ਕਿਉਂਕਿ ਜੋ ਬੰਦਾ ਲੋਨ ਕਰਾਉਂਦਾ ਕਿਸ਼ਤ ਵਗੈਰਾ ਤਾਂ ਉਹਦੀ ਬਣਦੀ ਹੈਗੀ ਹਨਾ, ਤਾਂ ਉਸ ਪੱਖੋਂ ਵੀ ਆਪਣਾ ਕੋਈ ਲੈਣ ਦੇਣ ਨਹੀਂ ਹੈਗਾ। ਤਾਂ ਕਰਕੇ ਜਿਹੜਾ ਆਪਣਾ ਖਰਚਾ ਉਹ ਪੱਚੀ ਤੋਂ ਤੀਹ ਪਰਸੈਂਟ ਆ। ਬਾਕੀ ਤੁਹਾਨੂੰ ਮੈਂ ਦੱਸਿਆ ਹੀ ਆ ਵੀ ਜੇ ਤੁਸੀਂ ਸਾਰਾ ਕੁਝ ਮੁੱਲ ਦਾ ਲੈਂਦੇ ਹੋਗੇ ਫਿਰ ਤੁਹਾਡਾ ਪੰਜਾਹ ਪਰਸੈਂਟ ਜਾਂਦਾ, ਪੰਜਾਹ ਸੱਠ ਪਰਸੈਂਟ। ਤੁਸੀਂ ਮੰਨ ਕੇ ਚੱਲੋ ਵੀ ਤੁਹਾਨੂੰ ਬਚ ਬਚਾ ਕੇ ਚਾਲੀ ਪਰਸੈਂਟ ਬਚਦਾ ਉਹ ਵੀ, ਕਿਉਂਕਿ ਜੇ ਤੁਸੀਂ ਅੱਗੇ ਡੰਗਰ ਵਧਾਉਣੇ ਨੇਗੇ ਫਿਰ ਤੁਸੀਂ ਉਹ ਵੀ ਨਾ ਮੰਨ ਕੇ ਚੱਲੋ ਸਾਲ ਦੋ ਸਾਲ। ਅਸੀਂ ਵੀ ਹੁਣ ਚਾਰ ਮਹੀਨਿਆਂ ਦਾ ਸਾਰਾ ਇਕੁਅਲ ਕਰਕੇ ਸਾਰਾ ਕੱਢ ਕੇ ਦੇਖਿਆ ਵੀ ਆਹ ਬਚਤ ਹੁੰਦੀ ਆ ਤੇ ਆਹ ਆਪਣਾ ਖਰਚ ਹੁੰਦਾ, ਇੰਨੇ ਆਪਾਂ ਬਚਾ ਕੇ ਨਵੇਂ ਜਿਹੜਾ ਗਾਂ ਜਾਂ ਮੈਸਾਂ ਲਿਆਉਣੀਆਂ ਨੇ ਉਹ ਅਸੀਂ ਲਿਆ ਸਕਦੇ ਹਾਂ ਹੁਣ, ਉਹਦੇ ਲਈ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣੀ, ਨਾ ਸਾਨੂੰ ਲੋਨ ਲੈਣ ਦੀ ਲੋੜ ਆ, ਨਾ ਕੁਛ ਹੋਰ ਕਰਨ ਦੀ ਲੋੜ ਆ, ਉਹ ਅਸੀਂ ਲਿਆ ਸਕਦੇ ਹਾਂ। ਹੁਣ ਅਸੀਂ ਚਾਰ ਮਹੀਨੇ ਦੇ ਐਕਸਪੀਰੀਅੰਸ ਨਾਲ ਮੈਂ ਇਹੀ ਸੋਚਿਆ ਗਾ, ਕਿਉਂਕਿ ਵੀ ਹੁਣ ਜਿੰਨਾ ਵੀ ਸਾਡੀ ਇਨਕਮ ਹੋਈ ਆ, ਖਰਚੇ ਹੋਏ ਨੇ, ਉਹਦੇ ਹਿਸਾਬ ਨਾਲ ਹੁਣ ਮੈਂ ਕੰਮ ਮੇਰਾ ਹੋਰ ਵਧਾਊਂਗਾ। ਦੋ ਕੁ ਮਹੀਨੇ ਤੱਕ ਉੱਧਰ ਅਸੀਂ ਜਿਹੜਾ ਸ਼ੈੱਡ ਪਾਉਣਾ ਸ਼ੁਰੂ ਕਰ ਦਾਂਗੇ ਤੇ ਫਿਰ ਹੋਰ ਡੰਗਰ ਲਿਆਵਾਂਗੇ। ਬਾਕੀ ਦੁੱਧ ਦਾ ਕੰਮ ਆ ਜਿਹੜਾ ਵੀਰੇ ਬਹੁਤ ਵਧੀਆ ਕੰਮ ਆ, ਕਰਨਾ ਚਾਹੀਦਾ। ਨੰਬਰ ਦੋ ਵੀਰੇ, ਜਿਹੜੇ ਆਪਾਂ ਨਾਲ ਕੱਟੀਆਂ ਖੜੀਆਂ ਨੇ ਨਾ, ਇਹਨਾਂ ਨੂੰ ਵੀ ਤਿਆਰ ਕਰ ਰਿਹਾ ਨਾਲ ਨਾਲ।
ਜਿਵੇਂ ਕੱਟਾ ਕੱਟਾ ਵੀ ਚੱਲ ਵਿਕੇ ਜਾਊਗਾ ਆਪਣਾ। ਆਹ ਕੱਟੀ ਹੈਗੀ, ਬੜੀ ਸੋਹਣੀ ਹੈ ਵੀ, ਇਹਨੂੰ ਵੀ ਤਿਆਰ ਕਰ ਰਹੇ ਆਪਾਂ ਤੇ ਇਹਨੂੰ ਵੀ ਤਿਆਰ ਕਰ ਰਹੇ ਹੈਗੇ। ਹਾਲੇ ਤਾਂ ਇਹਨਾਂ ਤੇ ਖਰਚਾ ਹੋ ਰਿਹਾ ਹੈਗਾ, ਜਿਹੜਾ ਖਰਚਾ ਹੋ ਰਿਹਾ ਇਹਨਾਂ ਦਾ, ਪਰ ਕੋਈ ਗੱਲ ਨਹੀਂ, ਸਾਲ ਦੋ ਸਾਲ ਨੂੰ ਇਹ ਵੀ ਆਪਾਂ ਨੂੰ ਜਿਹੜਾ ਕਮਾ ਕੇ ਉਹ ਦੇਣਗੀਆਂ, ਫਿਰ ਫਿਰ ਸਵਾਦ ਆਊਗਾ ਇਹਨਾਂ ਦਾ। ਹੁਣ ਤਾਂ ਚੱਲਣ ਤੇ ਖਰਚਾ ਹੋ ਰਿਹਾ ਹੈਗਾ, ਪਾਲ ਰਹੇ ਹੁਣ ਇਹਨਾਂ ਨੂੰ ਆਪਾਂ, ਹੈਂ ਇਹਨੂੰ ਪਾਲ ਪੂਲ ਕੇ ਵਧੀਆ ਨਾਲ ਲਾਵਾਂਗੇ, ਫਿਰ ਇਹ ਆਪਣੇ ਜਿਹੜੇ dairy farm ਨੂੰ ਵੱਡਾ ਕਰਨ ਦੇ ਵਿੱਚ ਬਹੁਤ ਵੱਡਾ ਹੱਥ ਹੋਊਗਾ ਇਹਨਾਂ ਦਾ, ਸਭ ਤੋਂ ਵੱਡਾ ਹੱਥ ਹੋਊਗਾ ਇਹਨਾਂ ਦਾ, ਕਿਉਂਕਿ ਇਹ ਫ੍ਰੀ ਵਾਲੀਆਂ ਨੇ, ਇਹ ਕਿਤੋਂ ਮੁੱਲ ਨਹੀਂ ਲੈਣੀ ਆਪਾਂ ਨੇ। ਫਿਰ ਇਹ ਜਿਹੜਾ ਇਹਨਾਂ ਇਹਨਾਂ ਤੋਂ ਪੈਸੇ ਕਮਾਵਾਂਗੇ, ਉਹਨਾਂ ਦਾ ਵੱਖਰਾ ਹੀ ਸਵਾਦ ਆ। ਬਾਕੀ ਤਾਂ ਕਰਕੇ ਇਹਨਾਂ ਦੀ ਖੁਰਾਕ ਖਰੂਕ ਪੂਰੀ ਚੱਲ ਰਹੀ ਹੈਗੀ, ਵਧੀਆ ਪਾਲ ਰਹੇ ਆਪਾਂ ਇਹਨਾਂ ਨੂੰ। ਹੁਣ ਇਹਨਾਂ ਨੂੰ ਦੁੱਧ ਦੱਧ ਪਿਆਤਾ, ਆ ਵੀ ਦੁੱਧ ਪੀ ਲੈਂਦੇ ਆ ਕਦੇ ਕਦੇ। ਇਹਨੂੰ ਦੋ ਕਿਲੋ ਸਵੇਰੇ, ਦੋ ਕਿਲੋ ਸ਼ਾਮ ਨੂੰ ਇਹ ਦੁੱਧ ਪੀਂਦੀ ਆ। ਇਹਨੂੰ ਵੀ ਦੋ ਦੋ ਕਿਲੋ ਪਿਆਉਣੇ ਆਗੇ। ਬਾਕੀ ਤੁਹਾਨੂੰ ਵੇਰਵਾ ਪਾ ਦਈਏ। ਤੇ ਆਹ ਮੈਸ ਆ ਗਈ, ਇਹ ਇਹ ਅਸੀਂ ਸਾਡੇ ਤੇ ਪਿੰਡੋਂ ਹੀ ਲਈ ਹੈਗੀ। ਤੇ ਆਹ ਗਾਂ ਜਿਹੜੀ ਇਹ ਸਾਡੀ ਘਰ ਦੀ ਪਾਲੀ ਹੋਈ ਹੈਗੀ। ਤੇ ਜਿਹੜੀ ਆਹ ਮੈਸ ਆ, ਇਹ ਲਿਆਂਦੀ ਅਸੀਂ ਧਨੇਠੇ ਤੋਂ। ਉਹ ਆ ਜਿਹੜੀ, ਉਹ ਵੀ ਅਸੀਂ ਘਰ ਦੀ ਪਾਲੀ ਹੋਈ ਆ, ਉਹ ਸੂਣ ਵਾਲੀ ਆ। ਆਹ ਲੈ ਕੇ ਆਏ ਸੀ ਬਲਿਆਲ ਤੋਂ। ਇਹ ਮੈਸ ਇਹ ਮੈਸ ਸਾਨੂੰ ਥੋੜੀ ਜਿਹੀ ਮਹਿੰਗੀ ਮਿਲੀ ਦੀ, ਪਰ ਕੋਈ ਗੱਲ ਨਹੀਂ, ਚੱਲ ਠੀਕ ਆ, ਵਧੀਆ ਕਰਤਾ ਇਹਨਾਂ ਨੇ। ਬਾਕੀ ਇਹ ਸੀ ਵੀਰੇ ਅੱਜ ਦੀ ਵੀਡੀਓ ਹਨਾ। ਜੇ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਜੇ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਤਾਂ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਆਹ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ, ਜਿਹੜਾ ਵੀ ਹੈਗਾ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।